ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਜ ਐਸ ਡੀ ਐਮ ਫਿਲੌਰ ਸਰਦਾਰ ਅਮਨਪਾਲ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਹੇਠ ਇੱਕ signature campiagn ਕੀਤੀ ਗਈ, ਜਿਸ ਵਿੱਚ ਸਕੂਲ ਪ੍ਰਿੰਸੀਪਲ ਕਮ ਨੋਡਲ ਅਫਸਰ ਸਰਦਾਰ ਸਤਵਿੰਦਰਪਾਲ ਸਿੰਘ ਨੇ ਵੱਖ-ਵੱਖ ਸਕੂਲਾਂ ਵਿੱਚ ਜਾ ਕੇ ਨਵੇਂ ਬਣੇ ਵੋਟਰਾਂ ਨੂੰ ਜਾਗਰੂਕ ਕੀਤਾ। ਪਹਿਲਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਫਿਲੌਰ, ਸਰਕਾਰੀ ਸਕੂਲ ਲਸਾੜਾ ਅਤੇ ਹੋਰ ਵੱਖ-ਵੱਖ ਸਕੂਲਾਂ ਅਤੇ ਕਾਲਜਾਂ ਵਿੱਚ ਬੱਚਿਆਂ ਨੇ ਸਹੁੰ ਚੁੱਕੀ ਕਿ ਉਹ ਆਪਣੀ ਵੋਟ ਪਾਉਣਗੇ।
ਅੱਜ ਫਿਲੌਰ ਤੀਹ ਵਿਖੇ ਇਹ ਸਰਦਾਰ ਅਮਨਪਾਲ ਸਿੰਘ ਜੀ ਐਸ ਡੀ ਐਮ ਫਿਲੌਰ ਕਮ ਆਰ ਓ ਦੇ ਨਿਰਦੇਸ਼ਾਂ ਅਨੁਸਾਰ ਸਵੀਪ ਪਲਾਨ ਦੇ ਅੰਦਰ ਜਿਹੜੇ ਆ ਇੱਕ signature campiagn ਚਲਾਇਆ ਗਿਆ, ਜਿਸ ਵਿੱਚ ਵੱਖ-ਵੱਖ ਸਕੂਲਾਂ ਦੇ ਵਿਦਿਆਰਥੀਆਂ ਨੇ ਇਹ ਸਹੁੰ ਚੱਕੀ ਹੈ ਕਿ ਉਹ ਆਪਣੀ ਵੋਟ ਵੀ ਜਿਹੜੀ ਆ ਆਉਣ ਵਾਲੀ ਇਲੈਕਸ਼ਨ ਵਿੱਚ ਪਾਉਣਗੇ ਤੇ ਜਿਹੜੇ ਆਪਣੇ ਮਾਂ ਪਿਓ ਦੀ ਵੀ ਜਿਹੜੀ ਵੋਟ ਜਿਹੜੀ ਆ ਉਹ ਪਾਉਣਗੇ। ਇਸ ਲਈ ਉਹਨਾਂ ਨੇ ਇਹ ਸਿਗਨੇਚਰ ਕੀਤੇ ਹਨ। ਜਿਹੜੇ ਇਹ ਜਿਹੜਾ ਕੈਂਪੇਨ ਹੈ ਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਤੋਂ ਹੋ ਕੇ ਫਿਲੌਰ ਤੇ ਇਸ ਤੋਂ ਬਾਅਦ ਲਸਾੜੇ ਤੇ ਵੱਖ-ਵੱਖ ਸਕੂਲਾਂ ਦੇ ਵਿੱਚ ਅਤੇ ਕਾਲਜਸ ਵਿੱਚ ਇਹ ਕਰਵਾਇਆ ਗਿਆ, ਤਾਂ ਕਿ ਜਿਹੜੀਆਂ ਆਉਣ ਵਾਲੀਆਂ ਜਿਹੜੀਆਂ ਵੋਟਾਂ ਵਾ ਜਿਹੜੀਆਂ ਹੈ ਉਸ ਵਿੱਚ ਵੋਟ ਪਰਸੈਂਟੇਜ ਵੀ ਵੱਧ ਜਿਹੜੀ ਉਹ ਵੱਧ ਸਕੇ।